ਵਿਸ਼ਵ ਪ੍ਰਸਿੱਧ ਕਾਰਟੂਨਿਸਟ ਤਜਿੰਦਰ ਮਨਚੰਦਾ ਦੇ ਪਿਤਾ ਜੀ ਰਾਜਿੰਦਰ ਪਰਦੇਸੀ ਬਹੁਤ ਵਧੀਆ ਸਾਹਿਤਕਾਰ ਸਨ। ਉਹ ਜਹਾਨੋਂ ਰੁਖਸਤ ਹੋ ਗਏ, ਪਰ ਉਹਨਾਂ ਦੀਆਂ ਰਚਨਾਵਾਂ ਇਸ ਜਹਾਨ ਦੇ ਵਿੱਚ ਉਹਨਾਂ ਦੀ ਹਾਜ਼ਰੀ ਬਾਖੂਬੀ ਭਰ ਰਹੀਆਂ ਨੇ। ਉਹਨਾਂ ਦੀ ਨਵ ਪ੍ਰਕਾਸ਼ਿਤ ਪੁਸਤਕ ਯਾਰ ਭਰਾਵਾਂ ਵਰਗੇ ਵਿੱਚੋਂ ਇੱਕ ਰਚਨਾ ਤੁਹਾਡੀ ਨਜ਼ਰ ਕਰਨ ਜਾ ਰਿਹਾ। ਉਮੀਦ ਕਰਦੇ ਹਾਂ ਕਿ ਤੁਸੀਂ ਪ੍ਰਵਾਨ ਕਰੋਗੇ। ਰਚਨਾ ਦਾ ਨਾਮ ਹੈ ਦਿਲ ਦੇ ਖ਼ਿਦਮਤਗਾਰ। ਦਿਲ ਦੇ ਖ਼ਿਦਮਤਗਾਰ ਰਹੇ ਹਾਂ, ਐ ਪਰ ਬਾ ਕਿਰਦਾਰ ਰਹੇ ਹਾਂ। ਦਿਲ ਦੇ ਵਿੱਚ ਸਰਕਾਰ ਰਹੀ ਹੈ, ਜਿੱਥੇ ਵੀ ਸਰਕਾਰ ਰਹੇ ਹਾਂ। ਫਰਜ਼ਾਂ ਦੀ ਰਾਖੀ ਕੀਤੀ ਹੈ, ਪ੍ਰੀਤ ਦੇ ਪਹਿਰੇਦਾਰ ਰਹੇ ਹਾਂ। ਕਿੰਜ ਨਿਭਾਉਣਾ ਹੈ ਸੋਚ ਕੇ ਫਿਰ ਕਰਦੇ ਇਕਰਾਰ ਰਹੇ ਹਾਂ। ਉੱਚੇ ਨੀਵੇਂ ਮਿੱਤਰਾਂ ਦੇ ਵਿੱਚ ਬਸ ਆਪਾਂ ਇੱਕ ਸਾਰ ਰਹੇ ਹਾਂ। ਬਦਨੀਤਾਂ ਤੋਂ ਵਾਕਿਫ ਸਾਂ ਪਰ ਫਿਰ ਵੀ ਕਰਦੇ ਪਿਆਰ ਰਹੇ ਹਾਂ। ਨਾ ਧਰਤੀ ਤੇ ਨਾ ਹੀ ਅੰਬਰ, ਆਪਾਂ ਤੇ ਵਿਚਕਾਰ ਰਹੇ ਹਾਂ। ਉਸਨੇ ਦਿਲ ਦੀ ਦਿਲ ਵਿੱਚ ਰੱਖੀ, ਜਿਸ ਦਿਲ ਦੇ ਦਿਲਦਾਰ ਰਹੇ ਹਾਂ। ਜੋ ਯਾਰਾਂ ਦੇ ਯਾਰ ਬਣੇ ਨਾ, ਉਹਨਾਂ ਦੇ ਵੀ ਯਾਰ ਰਹੇ ਹਾਂ। ਖੁਦਗਰਜ਼ੀ ਦੇ ਦੌਰ ਵਿੱਚ ਵੀ ਰਿਸ਼ਤਾ ਹੰਢਣ ਸਾਰ ਰਹੇ ਹਾਂ। ਚਿੜੀਆ ਇੱਟ ਤੇ ਪਾਨ ਬਦੌਲਤ ਹੁਕਮ ਦੇ ਤਾਬੇਦਾਰ ਰਹੇ ਹਾਂ। ਸੁੰਦਰ ਸੁੰਦਰ ਘਰ ਵਿੱਚ ਰਹਿ ਕੇ ਹਰ ਪਲ ਘਰ ਤੋਂ ਬਾਹਰ ਰਹੇ ਹਾਂ। ਪਰਦੇਸੀ ਨੂੰ ਪੁੱਛ ਕੇ ਦੇਖੋ, ਜਾਂ ਇਸ ਜਾਂ ਉਸ ਪਾਰ ਰਹੇ ਹਾਂ, ਜਾਂ ਇਸ ਜਾਂ ਉਸ ਪਾਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਰਚਨਾ ਪਸੰਦ ਆਈ ਹੋਵੇਗੀ। ਧੰਨਵਾਦ।